ਇਹ ਗੱਲ 2017 ਇਲੈਕਸ਼ਨ ਤੋਂ ਪਹਿਲਾਂ ਦੀ ਸੁਣਾਉਣਾ ਮੈਂ ਤੁਹਾਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ। ਅੱਜ ਸਾਡੇ ਸਤਿਕਾਰਯੋਗ ਹੈ, ਅੱਜ ਇੱਥੇ ਨਹੀਂ ਰਹੇ ਆਪਣੇ ਵਿਚਕਾਰ, ਪਰ ਉਹਨਾਂ ਦੀ ਸੋਚ ਵਿੱਚ ਆਪਣੇ। ਉਹਨਾਂ ਨੇ ਬਾਦਲ ਸਾਹਿਬ ਉਹਨਾਂ ਨੂੰ ਸਾਰਿਆਂ ਨੂੰ ਕੋਰ ਕਮੇਟੀ ਦੀ ਮੀਟਿੰਗ ਸੀ, ਬੁਲਾਇਆ ਉਹਨਾਂ ਨੇ। ਕੋਈ ਬੰਦਿਆਂ ਨੇ ਜਿਵੇਂ ਆਪਦੇ ਆਪਦੇ ਵਿਚਾਰ ਰੱਖੇ ਸਾਰਿਆਂ ਨੇ ਕਿ ਜੀ ਆਪਾਂ ਯੂਨਿਟਾਂ ਮਾਫ ਕਰ ਦਈਏ, ਜਿਵੇਂ ਹੁਣ ਇਹਨਾਂ ਨੇ 300 ਕਿਹਾ ਸੀਗਾ, ਜਾਂ ਆਪਾਂ ਜੀ ਆਹ ਕਹਿ ਦਈਏ, ਆਪਾਂ ਸਰਕਾਰੀ ਆਹ ਚੀਜ਼ ਨਵੀਂ ਲਿਆ ਦਾਂਗੇ, ਆਹ ਬਣਾ ਦਾਂਗੇ, ਜਾਂ ਹੋਰ ਵੀ ਜਿਵੇਂ ਅੱਡ ਅੱਡ ਸਕੀਮਾਂ ਸਾਰਿਆਂ ਨੇ ਦੱਸੀਆਂ। ਬਾਦਲ ਸਾਹਿਬ ਕਹਿੰਦੇ ਜਿਹੜੀ ਚੀਜ਼ ਮੈਨੀਫੈਸਟੋ 'ਚ ਲਿਖਣੀ ਹੈ ਉਹ ਮੇਰੇ ਸਾਈਨਾਂ ਬਿਨਾਂ ਅੱਗੇ ਪਾਸ ਨਹੀਂ ਹੋਣੀਗੀ, ਤੇ ਕਹਿੰਦੇ ਮੈਂ ਉਹਦੇ ਤੇ ਸਾਈਨ ਕਰੂੰਗਾ ਜਿਹੜੀ ਮੈਨੂੰ ਲੱਗਦਾ ਹੋਇਆ ਕਿ ਮੈਂ ਪੂਰੀ ਕਰ ਸਕਦਾ। ਕਹਿੰਦੇ ਕੋਈ ਝੂਠ ਤਫੰਗ ਨਹੀਂ, ਕਹਿੰਦੇ ਵੋਟਾਂ ਘੱਟ ਪੈਂਦੀਆਂ ਪੈ ਜਾਣ, ਨਹੀਂ ਪੈਂਦੀਆਂ ਨਾ ਪੈਣ, ਪਰ ਆਪਾਂ ਗੱਪ ਮਾਰ ਕੇ ਸਰਕਾਰ ਨਹੀਂ ਬਣਾਉਣੀ, ਕਿਉਂਕਿ ਕੱਲ੍ਹ ਨੂੰ ਲੋਕਾਂ 'ਚ ਜਾਣਾ ਹੈ ਤੇ ਲੋਕ ਜੁੱਤੀਆਂ ਮਾਰਦੇ ਆ। ਇਹ ਨਾਲੇ ਜਿਹੜੇ ਆ ਸਪੀਕਰ ਸਾਹਿਬ ਹੋ ਗਏ ਜਾਂ ਭਗਵੰਤ ਮਾਨ ਹੋ ਗਿਆ, ਉਹੀ ਬੰਦੇ ਆ ਜਿਹੜੇ ਕਹਿੰਦੇ ਸੀਗੇ ਕਿ ਜੇ ਇੰਨੇ ਗਨਮੈਨ ਚੱਕੀ ਫਿਰਦੇ ਆ, ਇੰਨਾ ਹੀ ਡਰ ਹੈ, ਨਾ ਜਾਓ, ਰੇਹੜੀਆਂ ਲਾ ਲਓ। ਤੇ ਹੁਣ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਕਿ ਤੁਹਾਡੀ ਰੇਹੜੀ ਕਿੱਥੇ।